Canada ਦੀ Consumer inflation ਜੁਲਾਈ ਵਿੱਚ ਘਟ ਕੇ 1.7% ਤੇ ਆ ਗਈ ਹੈ, ਹਾਲਾਂਕਿ ਜੂਨ ਦੀ ਮਹਿੰਗਾਈ ਦਰ 1.9% ਤੋਂ ਮਾਮੂਲੀ ਘੱਟ ਹੈ। ਇਹ ਕਮੀ ਮੁੱਖ ਤੌਰ ਤੇ ਗੈਸ ਦੀਆਂ ਕੀਮਤਾਂ ਵਿੱਚ ਆਈ ਰਾਹਤ ਕਾਰਨ ਹੋਈ ਹੈ। ਹਾਲਾਂਕਿ ਖਾਣ ਪੀਣ ਦੀਆਂ ਚੀਜ਼ਾਂ ਤੇ ਰਹਿਣ ਦੀ ਲਾਗਤ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਜੁਲਾਈ ਵਿੱਚ ਕਰੀਬ 3.4% ਦੀ ਦਰ ਨਾਲ ਗਰੋਸਰੀ ਦੀਆਂ ਚੀਜ਼ਾਂ ਮਹਿੰਗੀਆਂ ਹੋਈਆਂ, ਜਦਕਿ ਜੂਨ ਵਿੱਚ ਇਹ ਦਰ 2.8% ਸੀ। ਜ਼ਿਆਦਾਤਰ ਅਰਥਸ਼ਾਸਤਰੀ ਜੁਲਾਈ ਦੀ ਮਹਿੰਗਾਈ ਦਰ ਜੂਨ ਦੇ 1.9% ਪੱਧਰ ਤੇ ਰਹਿਣ ਦਾ ਅੰਦਾਜ਼ਾ ਲਾ ਰਹੇ ਸਨ। ਇਹ ਲਗਾਤਾਰ ਚੌਥੀ ਵਾਰ ਹੈ ਜਦੋਂ ਮਹਿੰਗਾਈ ਦਰ ਬੈਂਕ ਆਫ Canada the 2% target range ਵਿੱਚ ਰਹੀ ਹੈ। ਹਾਲਾਂਕਿ ਮਨੀ ਮਾਰਕੀਟਸ ਵੱਲੋਂ 17 ਸਤੰਬਰ ਨੂੰ ਵਿਆਜ ਦਰਾਂ ਵਿੱਚ ਕਟੌਤੀ ਦੀ ਸੰਭਾਵਨਾ ਮਹਿਜ 32% ਜਤਾਈ ਗਈ ਹੈ। ਇਸ ਤੋਂ ਪਹਿਲਾਂ ਵੀ ਬੈਂਕ ਨੇ ਟੈਰਿਫਸ ਕਾਰਨ ਆਰਥਿਕਤਾ ਲਈ ਬਣੀ ਅਨਿਸ਼ਚਿਤਤਾ ਦੇ ਚੱਲਦਿਆਂ ਪਿਛਲੀਆਂ ਤਿੰਨ ਬੈਠਕਾਂ ਵਿੱਚ ਆਪਣੀ ਪ੍ਰਮੁੱਖ ਪਾਲਿਸੀ ਰੇਟ ਨੂੰ 2.75% ਤੇ ਸਥਿਰ ਰੱਖਿਆ ਹੈ। ਸਟੈਟਕੈਨ ਨੇ ਕਿਹਾ ਕਿ ਜੇ ਗੈਸੋਲੀਨ ਕੀਮਤਾਂ ਦੀ ਗਿਰਾਵਟ ਨੂੰ ਬਾਹਰ ਰੱਖਿਆ ਜਾਵੇ ਤਾਂ ਜੁਲਾਈ ਦੀ Consumer inflation 2.5% ਵਧੀ ਹੈ।